ਵਗ ਜਾ ਉੱਥੇ, ਉੱਥੇ ਵਗ ਜਾ। ਤੁਸੀਂ ਦੇਖ ਰਹੇ ਹੋ Azad TV News channel ਅਤੇ ਮੈਂ ਹਾਂ ਬਿਨੂ ਸ਼ਰਮਾ। ਕਹਿੰਦੇ ਨੇ ਕੋਰੀਓਗ੍ਰਾਫੀ ਇੱਕ ਡਿਫਰੈਂਟ ਫੀਲਡ ਆਪਣੇ ਆਪ 'ਚ, ਬਿਲਕੁਲ ਸਹੀ ਸੁਣਿਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਭਾਵੇਂ ਪੰਜਾਬੀ ਇੰਡਸਟਰੀ, ਭਾਵੇਂ ਬਾਲੀਵੁੱਡ ਆ, ਭਾਵੇਂ ਤਾਮਿਲ ਇੰਡਸਟਰੀ, ਕੰਪੀਟੀਸ਼ਨ ਬਹੁਤ ਵੱਧ ਚੁੱਕਿਆ। ਪਰ ਅੱਜ ਅਸੀਂ ਅਜਿਹੀ ਪਰਸਨੈਲਿਟੀ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਸਮੇਂ ਪਟਿਆਲਾ ਸ਼ਾਹੀ ਸ਼ਹਿਰ ਹੈ ਜੋ ਜਾਣਿਆ ਜਾਂਦਾ ਹੈ, ਉਸ ਸ਼ਹਿਰ ਵਿੱਚ ਅਸੀਂ ਮੌਜੂਦ ਹਾਂ। ਦਾ ਪਲੱਗ ਫਿਟਨੈਸ ਹੈ ਪਿੱਛੇ ਮੇਰੇ, ਫਿਟਨੈਸ ਕਲੱਬ ਵੀ ਹੈ ਤੇ ਇੱਥੇ ਕੋਰੀਓਗ੍ਰਾਫੀ ਵੀ ਹੁੰਦੀ ਹੈ ਬਹੁਤ ਵਧੀਆ ਲੈਵਲ ਦੀ। ਤੇ ਇਸ ਸਮੇਂ ਸਾਡੇ ਨਾਲ Prince Patiala ਜੀ ਮੌਜੂਦ ਨੇ, ਜੋ ਲਗਭਗ ਤਮਾਮ ਇੰਡਸਟਰੀ ਨੂੰ ਨਚਾ ਚੁੱਕੇ ਨੇ, ਕੋਰੀਓ ਕਰ ਚੁੱਕੇ ਨੇ, ਭਾਵੇਂ ਅਕਸ਼ੇ ਕੁਮਾਰ ਨੇ, ਗਿੱਪੀ ਗਰੇਵਾਲ ਨੇ, ਦਿਲਜੀਤ ਦੋਸਾਂਝ ਨੇ, ਵੱਡੇ ਵੱਡੇ ਨਾਮੀ ਗ੍ਰਾਮੀ ਚਿਹਰਿਆਂ ਨੂੰ ਕੋਰੀਓ ਕਰ ਚੁੱਕੇ ਨੇ ਤੇ ਲਗਭਗ 22 ਸਾਲ ਇਹਨਾਂ ਨੂੰ ਇਸ ਫੀਲਡ ਵਿੱਚ ਹੋ ਚੁੱਕੇ ਨੇ। ਖਾਸ ਮੌਕੇ ਤੇ ਪ੍ਰਿੰਸ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਸਟਾਰਟਅਪ ਕਿਸ ਤਰ੍ਹਾਂ ਹੋਇਆ। ਤੇ ਬਾਲੀਵੁੱਡ ਦੀ ਗੱਲ ਕਰੀਏ ਤਾਂ ਗਣੇਸ਼ ਆਚਾਰਿਆ ਵੱਡੇ ਵੱਡੇ ਨਾਮ ਨਾਲ ਐਜ਼ ਅ ਏਡੀ ਕੰਮ ਵੀ ਕਰ ਚੁੱਕੇ ਨੇ। ਤਾਂ ਖਾਸ ਮੌਕੇ ਤੇ ਆਪਾਂ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਤੁਹਾਡਾ ਆਪਣਾ Prince Patiala, choreographer.
ਤੇ ਪਹਿਲਾਂ ਹੀ ਜਾਣਨਾ ਚਾਹਾਂਗਾ ਕਿ ਤੁਸੀਂ ਹਾਲੇ ਤੁਹਾਡੀ ਏਜ ਇੰਨੀ ਹੈ ਨਹੀਂ, ਜਦੋਂ ਸਟਾਰਟਅਪ ਕੀਤਾ ਕੋਰੀਓਗ੍ਰਾਫੀ ਤਾਂ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਇੱਕਦਮ ਤਾਂ ਹੈ ਨਹੀਂ ਕਿ ਆਪਾਂ ਆਪਣੀ ਈਜ਼ੀ ਜਰਨੀ ਹੈ, ਸਮੂਥ ਜਰਨੀ ਹੈ, ਬਹੁਤ ਸਾਰੇ ਚੈਲੰਜ ਵੀ ਫੇਸ ਕਰਨੇ ਪੈਂਦੇ ਨੇ।
ਓਬਵੀਅਸ ਹੈ ਜੀ, ਉਹ ਤਾਂ ਹੈ ਹੀ ਹੈ। ਚੈਲੰਜ ਨਾਲ ਹੀ ਸਾਰਾ ਕੁਛ ਹੈ। ਜੇ ਚੈਲੰਜ ਨਹੀਂ ਹੈ ਤਾਂ ਲਾਈਫ 'ਚ ਕੁਛ ਨਹੀਂ ਹੈ। ਜੇ ਚੈਲੰਜ ਹੈ ਤਾਂ ਤੁਸੀਂ ਅੱਗੇ ਪਹੁੰਚ ਸਕਦੇ ਹੋ, ਅਦਰਵਾਈਜ਼ ਨਹੀਂ ਪਹੁੰਚ ਸਕਦੇ।
ਅਤੇ ਚੈਲੰਜ ਜਿਹੜੇ ਆ ਉਹ ਤਾਂ ਦੇਖੋ ਲਾਈਫ 'ਚ ਜੇ ਤਾਂ ਅਸੀਂ ਤਾਂ ਮੈਂ ਤਾਂ ਕਹਿੰਦਾ ਸਭ ਨੂੰ ਹੋਣੇ ਚਾਹੀਦੇ ਆ। ਜੇ ਚੈਲੰਜ ਹੋਊਗਾ ਤਾਂ ਤੁਸੀਂ ਅੱਗੇ ਵਧੋਗੇ। ਨੈਗੇਟਿਵ ਥੋਟਸ ਆਉਂਦੇ ਆ, ਸਾਨੂੰ ਵੀ ਆਏ ਆ, ਉਹ ਆਉਂਦੇ ਰਹਿਣਗੇ, ਉਸ ਚੀਜ਼ ਦੀ ਪਰਵਾਹ ਕਰਨੀ ਨਹੀਂ, ਕਿਉਂਕਿ ਜਦੋਂ ਮਾਂ ਪਿਓ ਦੀ ਸਪੋਰਟ ਹੁੰਦੀ ਹੈ ਤਾਂ ਕਿਸੇ ਦੀ ਪਰਵਾਹ ਆਪਾਂ ਕਰਦੇ ਹੀ ਨਹੀਂ।
ਜਦੋਂ ਤੁਸੀਂ ਪ੍ਰਿੰਸ ਜੀ ਸਟਾਰਟਅਪ ਕੀਤਾ ਸੀ ਤਾਂ ਉਸ ਸਮੇਂ ਕੀ ਆਇਆ ਸੀ ਮਾਈਂਡ ਵਿੱਚ? ਪਹਿਲੀ ਚੀਜ਼ ਕਿੱਦਾਂ ਇੰਟਰਸਟ ਆਇਆ ਤੁਹਾਡਾ, ਕਿਹੜੀ ਚੀਜ਼ ਨੇ ਇੰਸਪਾਇਰ ਕੀਤਾ, ਮੋਟੀਵੇਟ ਕੀਤਾ ਕਿ ਕੋਰੀਓਗ੍ਰਾਫੀ ਫੀਲਡ ਨੂੰ ਚੁਣ ਲਓ?
ਦੇਖੋ, ਪਹਿਲਾਂ ਮੈਂ ਐਜ਼ ਏ ਇੱਕ ਖੁਦ ਪਰਫਾਰਮਰ ਸੀਗਾ, ਭੰਗੜਾ ਖੁਦ ਪਰਫੋਰਮ ਕਰਦਾ ਸੀ ਲੀਡ ਦੇ ਉੱਤੇ ਜਿੱਦਾਂ, ਅਤੇ ਆਲ ਓਵਰ ਗਾਣੇ ਲਾ ਲਓ, ਪੰਜਾਬੀ ਭੰਗੜੇ ਵਾਲੇ ਗਾਣੇ, ਮੂਵੀਜ਼ ਦੇ ਗਾਣੇ, ਉਹਨਾਂ 'ਚ ਮੈਂ ਖੁਦ ਪਰਫੋਰਮ ਕਰਦਾ ਸੀ। ਪਰਫੋਰਮ ਕਰਦੇ ਕਰਦੇ ਜਦੋਂ ਉੱਥੇ ਕੋਰੀਓਗ੍ਰਾਫਰਸ ਆਉਂਦੇ ਹੈ, ਅਤੇ ਮੈਂ ਜਦੋਂ ਫਿਲਮ ਕੀਤੀ ਸਿੰਘ is king, ਅਤੇ ਉਹਦੇ 'ਚ ਗਾਣਾ ਸੀ ਤੈਨੂੰ ਘੋੜੀ ਕਿਹਨੇ ਚੜ੍ਹਾਇਆ ਭੂਤਨੀ ਦੇ। ਉਹਦੇ 'ਚ ਬਹੁਤ ਇੰਟਰਸਟਿੰਗ ਹੈ ਕਿ ਸਾਡੀ ਇੱਕ ਟੀਮ ਸੀ ਭੰਗੜੇ ਦੀ, ਸਾਨੂੰ ਉਹਨਾਂ ਨੇ ਬਿਲਕੁਲ ਲਾਸਟ 'ਚ ਲਗਾ ਤਾ। ਸਾਡਾ ਸ਼ੌਂਕ ਸੀ ਅਸੀਂ ਫਰੰਟ 'ਤੇ ਆਉਣਾ, ਵੀ ਕਿੱਦਾਂ ਆਉਣਾ। ਤਾਂ ਉਸ ਟਾਈਮ ਜਦੋਂ ਥੋੜ੍ਹੀ ਬ੍ਰੇਕ ਹੁੰਦੀ ਹੈ ਤਾਂ ਅਸੀਂ ਆਪਣਾ ਭੰਗੜਾ ਸ਼ੁਰੂ ਕਰਤਾ। ਉੱਥੇ ਭੰਗੜਾ ਸ਼ੁਰੂ ਕੀਤਾ ਅਤੇ ਗਣੇਸ਼ ਆਚਾਰਿਆ ਸਰ ਕੋਰੀਓਗ੍ਰਾਫਰ ਸੀਗੇ।
ਉਹ ਇੰਪ੍ਰੈਸ ਹੋ ਗਏ।
ਹਾਂਜੀ, ਉਹ ਇੰਪ੍ਰੈਸ ਹੋਏ, ਕਹਿੰਦੇ ਯਾਰ ਇਹਨਾਂ ਨੂੰ ਲਿਆਓ ਅੱਗੇ। ਫਿਰ ਸਾਰਾ ਗਾਣਾ ਤੁਸੀਂ ਦੇਖਿਓ, ਹੁਣ ਵੀ ਦੇਖੋਗੇ ਤਾਂ ਉਹ ਭੰਗੜੇ ਵਾਲੇ ਸਭ ਤੋਂ ਮੂਹਰੇ ਹੈ।
ਓਕੇ, ਤੁਹਾਡਾ ਟੀਮ ਮੈਂਬਰ।
ਉਦੋਂ ਫਿਰ ਜਦੋਂ, ਹਾਂਜੀ, ਉਦੋਂ ਫਿਰ ਮੈਨੂੰ ਗਣੇਸ਼ ਸਰ ਕਹਿੰਦੇ ਤੂੰ ਆ ਜਾ ਅਤੇ ਆਹ ਤੂੰ ਜਿਹੜੇ ਸਟੈਪ ਕੀਤੇ ਸੀ ਅਕਸ਼ੇ ਸਰ ਨੂੰ ਕਰਾ। ਅਤੇ ਫਿਰ ਮੈਂ ਉਹਨਾਂ ਨੂੰ ਕਰਾਇਆ, ਜਿਹੜਾ ਉਹ ਭਰਵੱਟੇ ਵਾਲਾ ਸਟੈਪ ਸੀਗਾ ਅਤੇ ਉਹ ਛਿੱਕੇ ਪਲੇਅ ਕਰਨੇ ਸੀ ਇੰਸਟਰੂਮੈਂਟ। ਉੱਥੋਂ ਫਿਰ ਮੈਨੂੰ ਸ਼ੌਂਕ ਪੈਣਾ ਸ਼ੁਰੂ ਹੋਇਆ ਐਜ਼ ਏ ਕੋਰੀਓਗ੍ਰਾਫਰ the. As a ਮੈਂ ਡਾਂਸਰ ਤੋਂ ਕੋਰੀਓਗ੍ਰਾਫਰ ਫੀਲਡ 'ਚ। ਫਿਰ ਮੇਰੇ ਲੱਕ ਕਹਿ ਲਓ, ਭੂਪੀ ਸਰ ਬਹੁਤ ਫੇਮਸ ਹੈ ਪੰਜਾਬੀ, ਹਾਂਜੀ, ਉਹਨਾਂ ਨਾਲ ਮੈਂ ਐਜ਼ ਏ ਅਸਿਸਟੈਂਟ ਸ਼ੁਰੂ ਕੀਤਾ।
ਤੁਹਾਡੇ ਆਈਡਲ
ਫਿਰ ਉਹਨਾਂ ਨੇ ਮੂਵੀਜ਼ ਕਰਨੀਆਂ ਅਤੇ ਉਹਨਾਂ ਨੇ ਮੈਨੂੰ ਪਹਿਲੀ ਕਾਲ ਕਰਨੀ, ਪ੍ਰਿੰਸ ਆਜਾ ਗਾਣਾ ਕਰਨਾ ਆਪਾਂ।
ਐਜ਼ ਜਿਹੜੇ ਐਜ਼ ਅ ਏਡੀ ਸ਼ੁਰੂਆਤ ਕਰਦੇ ਨੇ, ਭਾਵੇਂ ਬਾਲੀਵੁੱਡ ਦੇ ਡਾਇਰੈਕਟਰਸ ਨੇ, ਬਾਲੀਵੁੱਡ ਐਕਟਰਸ ਨੇ, ਅੱਗੇ ਸਕੋਪ ਕਿੰਨਾ ਕੁ ਨਜ਼ਰ ਆਉਂਦਾ ਫਿਊਚਰ ਨੂੰ ਲੈ ਕੇ?
ਦੇਖੋ, ਟਾਈਮ ਟੂ ਟਾਈਮ ਜਿਹੜਾ ਚੀਜ਼ ਹੈ, ਜ਼ਰੂਰੀ ਨਹੀਂ ਹੈ ਵੀ ਆਪਾਂ ਅੱਜ ਹੀ ਕਰ ਲਈ ਅਤੇ ਇਨਕਮ ਸ਼ੁਰੂ ਹੋ ਗਈ। ਟਾਈਮ ਤਾਂ ਹਰ ਚੀਜ਼ ਨੂੰ ਦੇਣਾ ਪੈਂਦਾ, ਕੋਈ ਵੀ ਫੀਲਡ ਹੈ। ਅਤੇ ਉਸ ਟਾਈਮ ਸਾਨੂੰ ਇਹ ਨਹੀਂ ਸੀ ਹੁੰਦਾ ਵੀ ਪੈਸਾ, ਸਾਨੂੰ ਸੀ ਇੱਕ ਨਾਮ ਬਣ ਜੇ, ਨਾਮ ਤੋਂ ਪੈਸਾ ਬਣ ਜੂਗਾ। ਹੁਣ ਜਿਹੜਾ ਟਾਈਮ ਹੈ, ਹੁਣ ਅਸੀਂ ਜਿੱਦਾਂ ਕਿਸੇ ਨੂੰ ਕਹਿੰਦੇ ਵੀ ਸਾਡੀ ਫੀਸ ਇਹ ਹੈ, ਅਤੇ ਅਗਲਾ ਉਹ ਪੈਸਾ ਦੇ ਦਿੰਦਾ ਸਾਡੀ ਪ੍ਰੋਫਾਈਲ ਦੇਖ ਕੇ।
ਉਸ ਟਾਈਮ ਸਰਵਾਈਵ ਕਰਨਾ ਡਿਫੀਕਲਟ ਸੀਗਾ ਕਿਉਂਕਿ ਪੈਸੇ ਇੰਨੀ ਸੋਰਸ ਆਫ ਇਨਕਮ ਨਹੀਂ ਸੀ। ਤੇ ਜੇਕਰ ਫੈਮਿਲੀ ਸਪੋਰਟ ਦੀ ਗੱਲ ਕਰੀਏ, ਉਹ ਕਿੰਨੀ ਕੁ ਸੀ? ਕਈ ਵਾਰ ਮਾਪੇ ਕਹਿੰਦੇ ਨੇ ਕੀ ਰੱਖਿਆ, ਨਹੀਂ ਬਣਨਾ ਕੋਰੀਓਗ੍ਰਾਫਰ, ਕਈ ਵਰਡਿੰਗ ਵੀ ਯੂਜ਼ ਕੀਤੇ ਨੇ, ਭਾਂਡ ਮਰਾਸੀ ਐਂਟਰਟੇਨ ਕਰਦੇ ਨੇ, ਇਹ ਤਾਂ ਨਚਾਰ ਨੇ।
ਉਹ ਪੈਸਾ ਕਹਿੰਦੇ ਸੀ ਕਿਹੜੇ ਕੰਜਰਖਾਨੇ।
ਤਾਂ ਉਸ ਸਮੇਂ ਉਹ ਚੀਜ਼ ਕਿੰਨਾ ਕੁ ਹਰਟ ਕਰਦੀ ਸੀ ਕਿ ਅੱਜ ਜਿਸ ਮੁਕਾਮ 'ਤੇ ਹੈਗੇ ਹੋ, ਉਹ ਦਿਨ ਤੇ ਅੱਜ ਦਾ ਦਿਨ ਕਿਸ ਤਰ੍ਹਾਂ ਦੇਖਦੇ ਹੋ? ਅੱਜ ਫੈਮਿਲੀ ਨੂੰ ਪ੍ਰਾਊਡ ਹੈ ਕਿ ਸਾਡਾ ਮੁੰਡਾ ਕੋਰੀਓਗ੍ਰਾਫਰ ਹੈ, ਵੱਡੇ ਲੈਵਲ 'ਤੇ ਹੈ, ਜੋ ਕੰਮ ਕਰੇ, ਇੱਕ ਮਾਣ ਮਹਿਸੂਸ ਹੁੰਦਾ ਮਾਪਿਆਂ ਨੂੰ।
ਤੁਸੀਂ ਬਹੁਤ ਵਧੀਆ,
ਜਾਂ ਕਹਿੰਦੇ ਨੇ ਸਰਕਾਰੀ ਨੌਕਰੀ ਕਰ ਲਓ, ਮਾਪੇ ਕਹਿੰਦੇ ਨੇ ਕੁਛ ਨਹੀਂ ਰੱਖਿਆ, ਕੰਮਾਂ ਕੁੰਮਾਂ ਛੱਡੋ ਕਾਕਾ ਜੀ, 9 ਤੋਂ 5 ਨੌਕਰੀ ਕਰੋ।
ਹਾਂ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਅਤੇ ਕੁਛ ਬੈਕਗਰਾਊਂਡ ਪਹੁੰਚ ਗਏ ਅਸੀਂ ਉੱਥੇ ਹੀ, ਯਾਦਾਂ ਆ ਜਾਂਦੀਆਂ।
ਹਾਂ।
ਉਦੋਂ ਸਾਰੇ ਕਹਿੰਦੇ ਸੀ ਕਿਹੜੇ ਕੰਜਰਖਾਨੇ 'ਚ ਪਿਆ, ਇਹ ਤਾਂ ਕੰਜਰ ਆ, ਵੀ ਕੱਲ੍ਹ ਨੂੰ ਕੁੜੀ ਵਾਲਿਆਂ ਨੂੰ ਅਸੀਂ ਕੀ ਕਹਾਂਗੇ, ਤੁਹਾਡਾ ਮੁੰਡਾ ਕੀ ਕਰਦਾ, ਭੰਗੜਾ ਪਾਉਂਦਾ, ਕੰਜਰ ਆ।
ਇਹ ਚੀਜ਼ਾਂ ਚਲੋ ਹਾਂ, ਬਟ ਜਦੋਂ ਮਾਂ ਪਿਓ ਦਾ ਹੌਸਲਾ ਨਾਲ ਹੈ ਤਾਂ ਤੁਸੀਂ ਵੈਸੇ ਨਹੀਂ ਦੱਬਣਾ।
ਨਚਾਰ ਵੀ ਕਹਿੰਦੇ ਨੇ।
ਉਹ ਕਹਿੰਦੇ ਬੇਟਾ ਲੱਗਿਆ ਰਹਿ, ਤੇਰਾ ਸ਼ੌਂਕ ਹੈ, ਕਿਤੇ ਨਾ ਕਿਤੇ ਪਹੁੰਚੇਗਾ। ਉਹ ਸ਼ੌਂਕ ਅੱਜ ਇੱਥੇ ਤੱਕ ਲਿਆਇਆ। ਐਜ਼ ਏ ਕੋਰੀਓਗ੍ਰਾਫਰ ਕਰਨ ਲੱਗ ਗਿਆ, ਪਹਿਲੇ ਡਾਂਸਰ ਸੀਗਾ, ਫਿਰ ਉਸ ਟਾਈਮ ਦਾ ਮਾਹੌਲ ਤੋਂ ਬੀਟਾ ਕੈਮਰਾ ਚੱਲਦਾ ਸੀ, ਬੀਟਾ ਤੋਂ ਅੱਜ ਦੇਖ ਲਓ ਰੈੱਡ ਕੈਮ ਤੋਂ ਕਿਹੜੇ ਲੈਵਲ ਦੇ ਕੈਮਰੇ ਆ ਗਏ। ਅਸੀਂ ਉਹ ਟਾਈਮ ਸ਼ੁਰੂ ਹੋਇਆ ਵੀ ਅਸੀਂ ਖੁਦ ਸੈੱਟ ਲਾ ਦਿੰਦੇ ਹੁੰਦੇ ਸੀ ਗਾਣਿਆਂ ਦੇ, ਕਿਉਂਕਿ ਬਜਟ ਵੀ ਉਸ ਟਾਈਮ ਉਨਾ ਕੁ ਹੁੰਦਾ ਸੀ, ਬਟ ਉਦੋਂ ਪੈਸੇ ਦੀ ਲਾਲਚ ਨਹੀਂ ਸੀ।
ਉਦੋਂ ਇੱਕ ਪੈਸ਼ਨ ਸੀਗਾ, ਜਜ਼ਬਾ ਸੀ, ਭੁੱਖ ਸੀ ਕੁਛ ਕੰਮ ਕਰਨ ਦੀ।
ਉਦੋਂ ਪੈਸ਼ਨ ਸੀ, ਪੈਸ਼ਨ ਨਾਲ ਸਾਡੀ ਹਾਂ ਕੰਮ ਦੀ ਸੀਗੀ, ਕੁਛ ਬਣਨਾ ਹੈ।
ਜਦੋਂ ਤੁਸੀਂ ਪਹਿਲਾ ਗਾਣਾ ਕੀਤਾ ਸੀ, ਤੁਹਾਨੂੰ ਮੌਕਾ ਦਿੱਤਾ ਗਣੇਸ਼ ਆਚਾਰਿਆ ਜੀ, ਜੋ ਬਹੁਤ ਵੱਡਾ ਨਾਮ ਨੇ ਬਾਲੀਵੁੱਡ ਦੇ, ਤਾਂ ਉਸ ਸਮੇਂ ਬੜੀ ਖੁਸ਼ੀ ਹੋਣੀ, ਇੱਕਦਮ ਹੈਰਾਨੀ ਹੋਣੀ ਕਿ ਇੱਕਦਮ ਚਾਂਸ ਮਿਲਦਾ ਨਾ ਬੰਦੇ ਨੂੰ, ਤਾਂ ਉਸ ਤੋਂ ਬਾਅਦ ਬੈਕ ਟੂ ਬੈਕ ਆਫਰ ਆਉਣਗੇ ਫਿਰ, ਜਾਂ ਕੰਮ ਮੰਗਣ 'ਚ ਦਿੱਕਤ ਆਈ ਸੀ? ਕਿਉਂਕਿ ਜੇ ਵੱਡਾ ਨਾਮ ਜੁੜਦਾ ਤਾਂ ਕੰਮ ਮੰਗਣ 'ਚ ਜ਼ਾਹਿਰ ਜਿਹੀ ਗੱਲ ਹੈ ਕਿ ਆਪਾਂ ਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਕਿਉਂਕਿ ਵੱਡਾ ਨਾਮ ਨੇ ਉਹ ਬਾਲੀਵੁੱਡ ਦਾ।
ਹਾਂ, ਉਹ ਤਾਂ ਹੈ। ਦੇਖੋ, ਕਾਲਸ ਤਾਂ ਇੱਦਾਂ ਸੀਗੀਆਂ, ਉਸ ਟਾਈਮ ਤਾਂ ਮਾਹੌਲ ਹੀ ਕੁਛ ਇੰਨਾ ਤਾਂ ਸੋਸ਼ਲ ਮੀਡੀਆ ਸੀ। ਸਾਡੇ ਟਾਈਮ 'ਤੇ ਸੋਸ਼ਲ ਮੀਡੀਆ ਹੁੰਦਾ ਤਾਂ ਅਸੀਂ ਵੀ ਅੱਜ ਵਨ ਡੇ ਸਟਾਰ ਹੁੰਦੇ। ਅਸੀਂ ਸਟੈਪ ਬਾਏ ਸਟੈਪ ਕੰਮ ਕੀਤਾ ਇੰਡਸਟਰੀ 'ਚ ਅਤੇ ਅੱਜ ਵੀ ਕਰ ਰਹੇ ਹਾਂ, ਅਤੇ ਜਿਨ੍ਹਾਂ ਦਾ ਵੀ ਕੋਈ ਗਾਣਾ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸੀ ਉਸ ਟਾਈਮ ਤੁਹਾਡਾ ਗਣੇਸ਼ ਆਚਾਰਿਆ ਨਾਲ, ਅਕਸ਼ੇ ਕੁਮਾਰ ਨੂੰ ਤੁਸੀਂ ਕੋਰੀਓ ਕੀਤਾ?
ਉਹਦਾ ਤਾਂ ਬਹੁਤ ਬਹੁਤ ਵਧੀਆ, ਉਹਦੇ ਵਰਗਾ ਮੌਕਾ। ਉਹ ਮੇਰਾ ਦੇਖੋ ਡਰੀਮ ਜਦੋਂ ਇੱਕ ਬੰਦੇ ਦਾ ਹੁੰਦਾ ਹੈ, ਕਿਸ ਲੈਵਲ ਦੇ ਬੰਦੇ ਨਾਲ ਤੁਸੀਂ ਬੈਠ ਉੱਠ ਰਹੇ ਹੋ।
ਉਦੋਂ ਕਿੰਨੀ ਉਮਰ ਤੁਹਾਡੀ?
ਮੇਰੀ ਉਸ ਟਾਈਮ ਹੋਣੀ ਨੀਅਰ ਅਬਾਊਟ, ਦੇਖ ਲਓ ਅੱਜ ਤੋਂ ਕਿੰਨੇ ਸਾਲ ਪਹਿਲਾਂ ਮੂਵੀ ਆਈ ਆ ਸਿੰਘ is king.
ਤੇ ਜਦੋਂ ਘਰਦਿਆਂ ਨੂੰ ਦੱਸਿਆ ਤਾਂ ਉਹਨਾਂ ਦਾ ਕੀ ਰਿਐਕਸ਼ਨ ਰਿਹਾ ਸੀ ਕਿ ਗਣੇਸ਼ ਆਚਾਰਿਆ ਨੇ ਕੋਰੀਓਗ੍ਰਾਫੀ 'ਚ ਮੌਕਾ ਦਿੱਤਾ ਹੈ ਅਕਸ਼ੇ ਕੁਮਾਰ ਨੂੰ ਕੋਰੀਓ ਕਰਵਾ ਕੇ? ਉਸ ਟਾਈਮ ਕੀ ਪਹਿਲੀ ਚੀਜ਼ ਕੀ ਆਈ ਸੀ ਮਾਈਂਡ ਵਿੱਚ ਐਜ਼ ਅ ਕੋਰੀਓਗ੍ਰਾਫਰ?
ਐਡੇ ਸਟਾਰ ਨਾਲ ਦੇਖਣਾ ਹੀ, ਲੋਕ ਤਾਂ ਦੇਖਣ ਨੂੰ ਤਰਸਦੇ ਆ, ਅਸੀਂ ਤਾਂ ਕੋਲ ਬੈਠੇ ਸੀ, ਕੋਲ ਕਰਾ ਰਹੇ ਸੀ। ਫਿਰ ਕ੍ਰਿਕਟ ਖੇਡਿਆ ਉਹਨਾਂ ਨਾਲ ਅਸੀਂ, ਉੱਥੋਂ ਫਿਰ ਨਾਮ ਸ਼ੁਰੂ ਹੋ ਗਿਆ ਪ੍ਰਿੰਸ, ਕਿਉਂਕਿ ਮਾਈਕ 'ਚ ਜਦੋਂ ਉਹਨੇ ਆਵਾਜ਼ ਮਾਰਨੀ, ਪ੍ਰਿੰਸ ਨੂੰ ਬੁਲਾਓ ਕਿੱਥੇ ਆ ਪ੍ਰਿੰਸ, ਫਿਰ ਉੱਥੋਂ ਪ੍ਰਿੰਸ ਦਾ ਪ੍ਰਿੰਸ, ਅੱਜ Prince Patiala.
Prince Patiala. Patiala ਤੁਸੀਂ ਐਡ ਕਰ ਲਿਆ।
ਹਾਂਜੀ, Prince Patiala ਐਡ ਕਰ ਲਿਆ ਮੈਂ ਅਤੇ ਮੈਨੂੰ ਸਾਰੇ ਹੁਣ Prince Patiala ਦੇ ਨਾਮ ਤੋਂ ਜਾਣਦੇ ਆ।
ਲਗਭਗ ਤੁਹਾਨੂੰ 22 ਸਾਲ ਹੋ ਚੁੱਕੇ ਨੇ ਫੀਲਡ ਵਿੱਚ। 22 ਸਾਲ ਐਜ਼ ਅ ਕੋਰੀਓਗ੍ਰਾਫਰ ਕੀ ਬਦਲਾਵ ਦੇਖਿਆ? ਪੰਜਾਬੀ ਇੰਡਸਟਰੀ 'ਚ ਕੰਪੀਟੀਸ਼ਨ ਆ ਗਿਆ, ਬਾਲੀਵੁੱਡ ਆ ਗਿਆ, ਤਾਮਿਲ ਸਿਨੇਮਾ ਆ ਗਿਆ, ਸਾਊਥ ਦਾ ਸਿਨੇਮਾ ਇਸ ਟਾਈਮ ਬਹੁਤ ਹਾਈ ਲੈਵਲ 'ਤੇ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ? ਕੀ ਬਦਲਾਵ ਦੇਖਿਆ ਆਪਣੇ ਆਪ 'ਚ? ਉਹ ਪਹਿਲਾਂ ਦਾ ਸਮਾਂ ਸੀ, ਇੱਕ ਨੋਰਮਲ ਲਾਈਫ ਤੋਂ ਇੱਕ ਸੈਲੀਬ੍ਰਿਟੀ ਗਲੈਮਰ ਵਰਲਡ 'ਚ ਆਉਣਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੁਣ ਜਿਹੜਾ ਆ ਮਾਹੌਲ, ਉਸ ਚੀਜ਼ ਨੂੰ ਮੈਂ ਜੋ ਮੈਂ ਦਿਲੋਂ ਚਾਹੁੰਦਾ ਆ, ਥੋੜ੍ਹਾ ਜਿਹਾ ਆਪਣੀ ਇੰਡਸਟਰੀ ਨੂੰ, ਆਪਣੀ ਇੰਡਸਟਰੀ ਵੱਲ ਦੇਖਣਾ ਚਾਹੀਦਾ ਪੰਜਾਬੀਆਂ ਨੂੰ। ਇਸ ਟਾਈਮ ਹਰਿਆਣਾ ਗਰੋ ਕਰ ਰਿਹਾ, ਹਰ ਹੋਰ ਕਾਫੀ ਹੈ ਜਿਹੜੀਆਂ ਇੰਡਸਟਰੀ ਗਰੋ ਕਰ ਰਹੀ, ਬਟ ਪੰਜਾਬ the industry ਜਿਹੜੀ ਉਹ ਡਾਊਨ ਜਾ ਰਹੀ ਹੈ, ਕਿਉਂਕਿ ਬਜਟ ਨਹੀਂ ਹੈ।
ਉਹਦਾ ਕੀ ਰੀਜ਼ਨ ਮੰਨਦੇ ਹੋ?
ਹੁਣ ਉਹ ਦੇਖੋ, ਹੁਣ ਉਹ ਵੱਡੇ ਬੰਦਿਆਂ ਦੇ ਕੰਟੈਂਟ ਵੀ ਹੈਗੇ, ਕੰਟੈਂਟ ਦੀ ਵੀ ਕਮੀ ਹੈ, ਬਟ ਉਹ ਦੇਖੋ ਦੇਖੀ ਹੈ।
ਕੰਟੈਂਟ ਨਹੀਂ ਹੈ, ਕੰਟੈਂਟ ਦੀ ਕਮੀ ਹੈ।
ਹੁਣ ਛੋਟੇ ਕੈਮਰਾ 'ਤੇ ਸ਼ੂਟ ਕਰਨਾ, ਉਹਨਾਂ 'ਚ ਦੇਖੋ ਕਿੰਨੇ ਲੋਕਾਂ ਦਾ ਨੁਕਸਾਨ ਹੈ।
ਤੇ ਤੁਸੀਂ ਗਿੱਪੀ ਗਰੇਵਾਲ ਨੂੰ ਵੀ ਕੋਰੀਓ ਕਰ ਚੁੱਕੇ, ਦਿਲਜੀਤ ਦੋਸਾਂਝ, ਕੀ ਰਿਹਾ ਬੈਸਟ ਐਕਸਪੀਰੀਅੰਸ? ਜ਼ਿਆਦਾ ਵਧੀਆ ਐਕਸਪੀਰੀਅੰਸ ਕਿਹਦੇ ਨਾਲ ਰਿਹਾ, ਭਾਵੇਂ ਉਹ ਬਾਲੀਵੁੱਡ ਹੈ, ਭਾਵੇਂ ਉਹ ਪੰਜਾਬੀ ਇੰਡਸਟਰੀ ਹੈ?
ਮੇਰਾ ਪੰਜਾਬੀਆਂ ਦਾ ਜੀ।
ਓਕੇ।
ਪੰਜਾਬੀ ਇੰਡਸਟਰੀ ਦੇਖੋ, ਅਸੀਂ ਖੂਨ ਹੀ ਸਾਡਾ ਪੰਜਾਬ ਦਾ ਅਤੇ ਅਸੀਂ ਹਾਂਜੀ, ਅਤੇ ਫਿਰ ਪੰਜਾਬੀ ਕੰਨੀ ਜ਼ਿਆਦਾ ਧਿਆਨ ਆ ਸਾਡਾ।
ਪੰਜਾਬ ਹੈ, ਪੰਜਾਬ ਦੀ ਮਿੱਟੀ ਨਾਲ ਜੁੜੇ ਹੋ। ਤੇ ਜੇ ਅੱਜ ਕੋਈ ਕੱਲ੍ਹ ਕੋਈ ਬੁਲਾਉਂਦਾ ਕਿ ਪ੍ਰਿੰਸ, ਤਾਂ ਪ੍ਰਿੰਸ ਤੋਂ ਨਹੀਂ ਰਿਕੋਗਨਾਈਜ਼ ਹੁੰਦੇ, Prince Patiala ਤੋਂ ਹੁੰਦੇ ਨੇ, ਰਾਈਟ?
ਹਾਂਜੀ, Prince Patiala, Prince Patiala choreographer.
ਤੇ ਚੈਲੰਜ ਕਿਹੜਾ, ਤੁਸੀਂ ਕੋਈ ਕੋਰੀਓਗ੍ਰਾਫੀ ਕਰੋ, ਚੈਲੰਜ ਕਿਹੜਾ ਉਸ ਟਾਈਮ, ਚੁਣੌਤੀ ਕਿਹਨਾਂ ਦੀ ਹੈ?
ਚੈਲੰਜ ਤਾਂ ਦੇਖੋ ਲਾਈਫ 'ਚ ਹੁਣ ਵੀ ਆਉਂਦੇ ਆ, ਉਦੋਂ ਵੀ ਸੀਗੇ। ਕੰਪੀਟੀਸ਼ਨ ਹੈ, ਕੰਪੀਟੀਸ਼ਨ 'ਚ ਅੱਜ ਇਹ ਤਾਂ ਕਹਿ ਨਹੀਂ ਸਕਦੇ ਇਕੱਲਾ ਪ੍ਰਿੰਸ ਕੋਰੀਓਗ੍ਰਾਫਰ ਹੈ, ਬਹੁਤ ਕੋਰੀਓਗ੍ਰਾਫਰ ਹੈ। ਅਤੇ ਹਾਂ, ਇਹ ਹੁੰਦਾ ਵੀ ਅਸੀਂ ਕੰਮ ਨਹੀਂ ਮੰਗ ਸਕਦੇ, ਸਾਡੀ ਕਿਸਮਤ ਨਾਲ ਸਾਨੂੰ ਕੰਮ ਮਿਲਣਾ ਆ। ਜਿਹਨੇ ਸਾਡਾ ਕੰਮ ਦੇਖਿਆ ਉਹਨੇ ਸਾਨੂੰ ਕੰਮ ਦੇਣਾ।
ਥੋੜਾ ਸਲੋ ਹੋ ਸਕਦਾ ਹੈ?
ਕਹਿੰਦਾ ਕਲਾਇੰਟ ਦਾ ਟਾਈਮ ਹੁੰਦਾ ਫਿਰ।
ਬਸ ਥੋੜਾ ਜਿਹਾ ਰਹਿ ਗਿਆ।
ਹਾਂ,
ਪ੍ਰਿੰਸ ਜੀ, ਸਟਰਗਲ ਕਿੰਨੀ ਕੁ ਕਰਨੀ ਪਈ ਤੇ ਮੰਨਦੇ ਹੋ ਜਿਹੜਾ ਸੰਘਰਸ਼ ਹੈ, ਸਟਰਗਲ, ਉਹ ਅੱਜ ਵੀ ਚੱਲ ਰਹੀ ਹੈ ਕਿਤੇ ਨਾ ਕਿਤੇ?
ਅੱਜ ਵੀ ਚੱਲ ਰਹੀ ਹੈ ਜੀ, ਕਿਉਂਕਿ ਕੰਪੀਟੀਸ਼ਨ ਬਹੁਤ ਹੋ ਗਿਆ।
ਇਸ ਤਰ੍ਹਾਂ ਫੀਲ
ਅਤੇ ਬਾਕੀ ਸ਼ੌਂਕ ਸੀਗਾ ਐਜ਼ ਏ ਆਰਟਿਸਟ ਦਾ ਵੀ, ਮੈਂ ਐਜ਼ ਏ ਆਰਟਿਸਟ ਬਹੁਤ ਗਾਣੇ ਕੀਤੇ ਹੈ, ਫਿਲਮਾਂ ਕੀਤੀਆਂ, ਸੀਰੀਅਲ ਕੀਤੇ ਹੈ, ਬਟ ਹਜੇ ਜੋ ਦਿਲ 'ਚ ਹੈ ਵੀ ਕੋਈ ਵੱਡਾ ਚਾਂਸ ਮਿਲੇ, ਬਟ ਉਹ ਜਦੋਂ ਮਿਲਣਾ ਉਦੋਂ ਹੀ ਮਿਲਣਾ।
ਉਹ ਵੱਡਾ ਚਾਂਸ ਕਿਹਦੇ ਨਾਲ ਕਰਨਾ ਚਾਹੁੰਦੇ ਹੋ, ਭਾਵੇਂ ਉਹ ਬਾਲੀਵੁੱਡ ਦਾ ਕੋਰੀਓਗ੍ਰਾਫਰ ਹੈ, ਭਾਵੇਂ ਉਹ ਪੰਜਾਬੀ ਇੰਡਸਟਰੀ ਦਾ ਹੈ?
ਕੋਰੀਓਗ੍ਰਾਫਰ ਤਾਂ ਦੇਖੋ ਮੈਂ ਕਰ ਹੀ ਰਿਹਾ, ਮੈਂ ਮੂਵੀਜ਼ ਦੇ ਗਾਣੇ ਵੀ ਕੀਤੇ ਆ, ਬਟ ਹੁਣ ਇਹ ਹੈ ਵੀ ਇੱਕ ਚਾਅ ਹੈ ਦਿਲ ਦੀ ਵੀ।
ਕਿਸੇ ਨਾਲ ਜੋੜੀ ਬਣਾਉਣਾ ਚਾਹੋਗੇ? ਬਾਲੀਵੁੱਡ ਕੋਰੀਓਗ੍ਰਾਫਰ ਰੈਮੋ ਡਿਸੂਜ਼ਾ, ਰਿਚੀ ਬਟਨ ਹੈ, ਵਿਸ਼ਨੂੰ ਦੇਵ ਹੈ।
ਹਾਂ, ਮੈਂ ਕੀਤਾ ਸਾਰਿਆਂ ਨਾਲ ਕੰਮ ਹੈ, ਰਿਚੀ ਭਾਜੀ ਨਾਲ ਵੀ ਬਹੁਤ ਕੰਮ ਕੀਤਾ ਮੈਂ, ਬਟ ਕੋਰੀਓਗ੍ਰਾਫਰ ਨੂੰ ਛੱਡ ਕੇ ਐਜ਼ ਏ ਆਰਟਿਸਟ ਕਰਨ ਦਾ ਹੁਣ ਥੋੜ੍ਹਾ ਜਿਹਾ ਹੈ ਵੀ ਐਜ਼ ਏ ਆਰਟਿਸਟ we launch ਹੋਣਾ।
ਤੇ ਜਿਹੜਾ ਦਾ ਪਲੱਗ ਫਿਟਨੈਸ ਹੈ, ਇਹਦੇ ਹਾਈਲਾਈਟਸ ਕੀ ਨੇ ਤੁਹਾਡੇ ਫਿਟਨੈਸ ਕਲੱਬ ਦੇ, USP ਕੀ ਹੈਗਾ?
ਦੇਖੋ, ਜਿਹੜਾ ਫਿਟਨੈਸ ਹੈ ਉਹ ਹਰ ਬੰਦੇ ਨੂੰ ਜ਼ਰੂਰੀ ਹੈ। ਜੇ ਅਸੀਂ ਫਿੱਟ ਹਾਂ ਤਾਂ ਹੀ ਹੁਣ ਤੱਕ ਚੱਲ ਰਹੇ ਹਾਂ, ਅਤੇ ਇਹੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਕਲਾਇੰਟਸ ਹੈ ਜਾਂ ਹੋਰ, ਮੈਂ ਤਾਂ ਸਭ ਨੂੰ ਹੀ ਕਹਿੰਦਾ ਆਪਣੀ ਲਾਈਫ 'ਚ 15 ਤੋਂ 20 ਮਿੰਟ, ਅੱਧਾ ਘੰਟਾ ਆਪਣੇ ਲਈ ਜ਼ਰੂਰ ਕੱਢੋ, ਚਾਹੇ ਸਟੂਡੀਓ ਕਿਸੇ ਦੇ ਕੱਢੋ, ਘਰੇ ਕਰ ਲਓ। ਵਰਕਆਊਟ ਐਂਡ ਭੰਗੜਾ ਤੁਹਾਨੂੰ ਬਹੁਤ ਜ਼ਰੂਰੀ ਹੈ ਹਰ ਬੰਦੇ ਨੂੰ।
ਕੋਰੀਓਗ੍ਰਾਫਰਸ ਤਮਾਮ ਲੋਕਾਂ ਨੂੰ ਨਚਾਉਂਦੇ ਨੇ, ਉਹਨਾਂ ਦੀ ਖੁਦ ਦੀ ਲਾਈਫ ਕਿਸ ਤਰ੍ਹਾਂ ਹੁੰਦੀ ਹੈ? ਕੋਈ ਲਾਈਫ ਦੀ ਡਾਰਕ ਸਾਈਡ ਹੈ? ਕਿਉਂਕਿ ਤੁਸੀਂ ਇੰਨੇ ਲੋਕਾਂ ਨੂੰ ਡਾਂਸ ਕਰਵਾਉਂਦੇ ਹੋ, ਖੁਦ ਦੀ ਲਾਈਫ ਜੇਕਰ ਨਜ਼ਰ ਮਾਰੀ, ਉਹ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਹੈਗੀ ਹੈ?
ਦੇਖੋ, ਡਾਊਨ ਤੋਂ ਅਪ ਹੀ ਬੰਦਾ ਜਾਂਦਾ, ਜ਼ਰੂਰੀ ਨਹੀਂ ਹੈ ਕਿ ਇੱਕਦਮ ਕਿਸੇ ਦਾ ਸਟਾਰਟਅਪ। ਅੱਜ ਦਾ ਜੋ ਟਾਈਮ ਚੱਲ ਰਿਹਾ ਸੋਸ਼ਲ ਮੀਡੀਆ ਦਾ, ਵਨ ਡੇ ਸਟਾਰ। ਸਾਡੇ ਟਾਈਮ ਸੋਸ਼ਲ ਮੀਡੀਆ ਨਹੀਂ ਸੀ, ਅਸੀਂ ਸਟੈਪ ਬਾਏ ਸਟੈਪ ਚੜ੍ਹੇ ਹਾਂ। ਅੱਜ ਤੁਸੀਂ ਕੋਈ ਨਾ ਕੋਈ ਗੱਲ ਕਰ ਦਿਓ ਇੰਸਟਾ 'ਤੇ, ਕੋਈ ਐਸਾ ਸਟੈਪ ਪਾ ਦਿਓ, ਕੁਛ ਕਰ ਦਿਓ, ਤੁਹਾਡਾ ਰਾਤੋਂ ਰਾਤ ਫੇਮਸ ਹੈ। ਅੱਜ ਦੇ ਲੋਕਾਂ ਨੂੰ ਨਹੀਂ ਪਤਾ ਮਿਹਨਤ ਕੀ ਹੈ, ਉਹ ਵਨ ਡੇ ਸਟਾਰ।
ਕਦੇ ਬੰਬੇ ਨਹੀਂ ਸੋਚਿਆ ਕਿ ਬੰਬੇ ਵਰਗੇ ਸ਼ਹਿਰ 'ਚ, ਸਿਟੀ ਆਫ ਡ੍ਰੀਮਸ ਵਿੱਚ ਜਾਇਆ ਜਾਵੇ? ਹਾਲਾਂਕਿ ਪਟਿਆਲਾ ਵਧੀਆ ਸ਼ਹਿਰ ਹੈ, ਅਸੀਂ ਮਾੜਾ ਸ਼ਹਿਰ ਨਹੀਂ ਕਹਿੰਦੇ, ਬਹੁਤ ਸੋਹਣਾ ਸ਼ਹਿਰ ਹੈ, ਇਹ ਵੀ ਇੱਕ ਸ਼ਾਹੀ ਸ਼ਹਿਰ ਹੈ। ਜੇਕਰ ਬੰਬੇ ਅਪੋਰਚੁਨਿਟੀ ਮਿਲਦੀ ਹੈ ਤਾਂ ਉਹ ਅਪੋਰਚੁਨਿਟੀ ਤੁਸੀਂ ਲੈਣਾ ਚਾਹੋਗੇ ਜਾਂ ਸੋਚੋਗੇ ਉਹਦੇ ਬਾਰੇ?
ਨਹੀਂ, ਦੇਖੋ
ਮੈਂ ਕਿਹਾ ਬੰਬੇ ਜੇਕਰ ਅਪੋਰਚੁਨਿਟੀ ਮਿਲਦੀ ਹੈ ਤਾਂ ਕੋਰੀਓਗ੍ਰਾਫੀ ਕਰਨਾ ਚਾਹੋਗੇ ਕਿਸੇ ਫਿਲਮ ਸਟਾਰ ਨਾਲ ਜਾਂ ਸੋਚੋਗੇ ਉਹਦੇ ਬਾਰੇ?
ਨਹੀਂ, ਕਰਨਾ ਚਾਹੂੰਗਾ। ਜੇ ਕੁਛ ਇੱਦਾਂ ਦਾ ਆਉਂਦਾ ਤਾਂ ਮੈਂ ਯੈਸ ਹੀ ਕਰੂੰਗਾ, ਨਾ ਤਾਂ ਮੈਂ ਕਦੀ ਕਰ ਹੀ ਨਹੀਂ ਬੱਚਾ, ਚਾਹੇ ਛੋਟਾ ਚਾਹੇ ਵੱਡਾ। ਕੰਮ ਦੇਖੋ ਕੰਮ ਹੈ, ਛੋਟਾ ਵੱਡਾ ਨਹੀਂ ਹੁੰਦਾ। ਜਿਹੜਾ ਵੀ ਮੈਨੂੰ ਆਊਗਾ ਤਾਂ ਮੈਂ ਯੈਸ ਹੀ ਕਰੂੰਗਾ।
ਤੇ
ਡਰੀਮ ਤਾਂ ਦੇਖੋ ਹੁੰਦੇ ਹੀ ਆ, ਵੱਡੇ ਡਰੀਮ ਤਾਂ ਸਭ ਦੇ ਹੁੰਦੇ ਆ।
ਖੁਦ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ ਫਿਊਚਰ 'ਚ? ਕੀ ਐਕਸਪੈਕਟੇਸ਼ਨ ਨੇ? ਹਰ ਇੱਕ ਇਨਸਾਨ ਦੀ ਖੁਦ ਤੋਂ ਉਮੀਦਾਂ ਹੁੰਦੀਆਂ ਨੇ, ਕੀ ਐਕਸਪੈਕਟੇਸ਼ਨ ਰੱਖਦੇ ਹੋ?
ਕੁਛ ਵੱਡਾ ਕਰਨਾ ਹੋਰ। ਬਾਕੀ ਮੈਂ ਸਟੂਡੀਓ ਜਿੱਥੇ ਤੁਸੀਂ ਬੈਠ ਕੇ ਇੰਟਰਵਿਊ ਕਰ ਰਹੇ ਹੋ, ਦਾ ਪਲੱਗ ਫਿਟਨੈਸ ਆਹ ਖੋਲ੍ਹਿਆ ਹੈ, ਇਹਦੀ ਬ੍ਰਾਂਚ ਖੋਲ੍ਹਣੀ ਹੈ ਔਰ ਇੰਡਸਟਰੀ 'ਚ ਐਜ਼ ਏ ਆਰਟਿਸਟ ਲਾਂਚ ਹੋਣਾ।
ਉਹ ਕਿੱਥੇ, ਕਿਹੜੀ ਜਗ੍ਹਾ ਪਲਾਨ ਆਊਟ ਕਰੋਗੇ?
ਉਹ ਹਜੇ ਕਰਨਾ, ਦੇਖਾਂਗੇ ਕਿੱਥੇ ਅੱਛਾ ਹੁੰਦਾ, ਉੱਥੇ ਕਰਾਂਗੇ ਜ਼ਰੂਰ।
ਓਕੇ। ਤੇ ਕੋਰੀਓਗ੍ਰਾਫੀ ਫੀਲਡ ਨੂੰ ਕਿਸ ਤਰ੍ਹਾਂ ਆਈਡਲਾਈਜ਼ ਕਰਦੇ ਹੋ? ਮਤਲਬ ਇਹਨੂੰ ਲੈ ਕੇ ਨਜ਼ਰੀਏ ਕੀ ਹੈ? ਜੇਕਰ ਆਪਾਂ Prince Patiala ਲਈ ਕੋਰੀਓਗ੍ਰਾਫੀ ਦੀ ਡੈਫੀਨੇਸ਼ਨ ਪੁੱਛੀਏ, ਉਹਨੂੰ ਵਨ ਵਰਡ ਜਾਂ ਵਨ ਲਾਈਨ ਵਿੱਚ ਇਲੈਬੋਰੇਟ ਕਰੋ, ਤਾਂ ਤੁਹਾਡੇ ਲਈ ਕੋਰੀਓਗ੍ਰਾਫੀ ਕੀ ਹੈ?
ਮੇਰਾ ਡਰੀਮ ਸੀਗਾ, ਡਰੀਮ ਹੀ ਹੈ ਬਸ, ਉਹ ਹੁਣ ਅੱਗੇ ਵਧਾਵਾਂਗੇ, ਦੇਖਾਂਗੇ ਜਿੱਦਾਂ ਅੱਛਾ ਕੁਛ ਹੋਰ। ਦੇਖੋ, ਕੋਰੀਓਗ੍ਰਾਫੀ ਇੱਕ ਐਸੀ ਚੀਜ਼ ਹੈ ਕਿ ਤੁਸੀਂ ਸਟੈਪ ਕੀ ਬਣਾਉਂਦੇ ਹੋ, ਲੋਕਾਂ ਨੂੰ ਕੀ ਪਸੰਦ ਆ, ਕਾਪੀ ਕਿੱਦਾਂ ਕਰਦੇ ਆ ਲੋਕ। ਅੱਜ ਰੀਲ ਦਾ ਜ਼ਮਾਨਾ, ਤੁਸੀਂ ਈਜ਼ੀ ਸਟੈਪ ਐਸਾ ਪਾਇਆ ਕਿ ਲੋਕਾਂ ਨੇ ਰਾਤੋਂ ਰਾਤ ਚੱਕ ਲੈਣਾ।
ਰੀਲਸ ਔਨ ਟ੍ਰੈਂਡ ਨੇ।
ਵੀ ਐਸਾ ਸਟੈਪ ਕਰੋ।
ਲੱਗਦਾ ਕੋਈ ਲੋਕ ਮਿਸਯੂਜ਼ ਵੀ ਕਰ ਰਹੇ ਰੀਲਸ ਦਾ ਨਾ, ਸੋਸ਼ਲ ਮੀਡੀਆ ਯੂਜ਼ ਕਰੋ, ਪਰ ਮਿਸਯੂਜ਼ ਜ਼ਿਆਦਾ ਨਹੀਂ ਹੋ ਰਿਹਾ?
ਹੋ ਰਿਹਾ, ਹੋ ਰਿਹਾ, ਬਹੁਤ ਹੋ ਰਿਹਾ। ਮੈਂ ਤਾਂ ਹੀ ਤਾਂ ਕਹਿ ਰਿਹਾ one day star. One day star ਦਾ ਮਤਲਬ ਕੀ ਹੈ?
ਤਾਂ ਉਹ ਸਟਾਰ ਜ਼ਿਆਦਾ ਚੱਲਦੇ ਨੇ, ਉਹਨਾਂ ਦੀ ਲੌਂਗ ਲਾਈਫ ਨਹੀਂ ਹੁੰਦੀ ਹੈ ਨਾ, ਜਿਵੇਂ ਰੈਪ ਦੀ ਨਹੀਂ ਹੁੰਦੀ।
ਕੁਛ ਨਾ ਕੁਛ ਉਹ ਨਹੀਂ ਚੱਲਦਾ, ਲੌਂਗ ਲਾਈਫ ਨਹੀਂ ਹੈ ਉਹਨਾਂ ਦਾ, ਸਿਰਫ ਸੋਸ਼ਲ ਮੀਡੀਆ। ਜੇ ਅੱਜ ਇੰਸਟਾ ਬੰਦ ਹੋ ਜੇ ਤਾਂ ਉਹ ਕੁਛ ਵੀ ਨਹੀਂ ਹੈ। ਜਿੱਦਾਂ ਟਿਕਟੋਕ ਹੋਇਆ ਸੀ, ਟਿਕਟੋਕ ਸਟਾਰ ਸੀਗੇ, ਵਨ ਡੇ ਸਟਾਰ ਸੀ, ਬਟ ਟਿਕਟੋਕ ਖਤਮ ਹੋਈ ਤਾਂ ਕੈਰੀਅਰ ਗਿਆ। ਸਾਡਾ ਕੈਰੀਅਰ ਜਿਹੜਾ ਅਸੀਂ ਆਪਣੇ ਲੱਤਾਂ ਬਾਹਾਂ ਖੁਦ ਚਲਾਈਦਾ ਅਤੇ ਚਲਵਾਈਦਾ।
ਫਿੱਟ ਵੀ ਰਹਿੰਦਾ, ਵਾਰਮ ਅਪ ਵੀ ਹੁੰਦਾ।
ਹਾਂਜੀ।
ਤੇ ਹੁਣ ਤੁਹਾਡੇ ਫਿਊਚਰ ਪਲਾਨਸ ਕੀ ਨੇ? ਕਿੱਦਾਂ ਦੀ ਚੀਜ਼ਾਂ ਤੇ ਵਰਕਆਊਟ ਚੱਲ ਰਿਹਾ? 2025 ਆ ਰਿਹਾ, ਕੀ ਕਿਹੜੀ ਕਿਹੜੀ ਚੀਜ਼ ਦਾ ਪਲਾਨ ਕਰਿਓ? ਨਿਊ ਈਅਰ ਰੈਜ਼ੋਲੂਸ਼ਨ ਕੀ ਹੈ ਤੁਹਾਡਾ?
ਪਲੈਨ ਇਹ ਕਰਾਂਗੇ ਕਿ ਪਲੱਗ ਫਿਟਨੈਸ ਨੂੰ ਹੋਰ ਵਧਾਵਾਂਗੇ, ਇੱਕ ਅੱਧੀ ਬ੍ਰਾਂਚ, ਦੋ ਬ੍ਰਾਂਚ, ਜਿੱਦਾਂ ਵੀ ਪਰਮਾਤਮਾ ਨੇ ਚਾਹਿਆ ਅੱਗੇ ਉੱਦਾਂ ਹੀ ਚੱਲਾਂਗੇ।
ਤੇ ਨਿਊ ਈਅਰ ਰੈਜ਼ੋਲੂਸ਼ਨ ਕੀ ਹੈ ਤੁਹਾਡਾ?
ਉਹ ਹੁਣ ਨਿਊ ਈਅਰ 'ਤੇ ਦੇਖਾਂਗੇ ਜੀ, ਉਹਦਾ ਦੇਖੋ ਹਜੇ।
ਉਹ ਹਾਲੇ ਤੁਸੀਂ ਨਹੀਂ ਰਿਵੀਲ ਕਰੋਗੇ।
ਹਾਂਜੀ।
ਤਾਂ ਤੁਸੀਂ ਦੇਖਿਆ ਸੀ ਕਿ ਮੇਰੇ ਨਾਲ Prince Patiala choreographer, ਜਿਹੜੇ ਵੱਡੇ ਵੱਡੇ ਨਾਮੀ ਗ੍ਰਾਮੀ ਚਿਹਰਿਆਂ ਨੂੰ ਕੋਰੀਓਗ੍ਰਾਫ ਕਰ ਚੁੱਕੇ ਨੇ। ਪਲੱਗ ਫਿਟਨੈਸ ਨਾਮ ਤੋਂ ਉਹਨਾਂ ਦਾ ਪਟਿਆਲਾ ਵਿੱਚ ਜਿਮ ਬਣਿਆ ਹੈ। ਤੁਸੀਂ ਜਿਮ ਵੀ ਕਰੋ ਆ ਕੇ, ਡਾਂਸ ਵੀ ਕਰੋ, ਕੋਰੀਓਗ੍ਰਾਫੀ ਕਰੋ, ਵਾਰਮ ਅਪ ਤੁਹਾਡਾ ਇੱਥੇ ਹੀ ਹੋ ਜਾਏਗਾ। ਤੇ ਜਿੱਥੇ ਕੋਰੀਓਗ੍ਰਾਫੀ ਦੀ ਗੱਲ ਆਉਂਦੀ, ਬਹੁਤ ਕੰਪੀਟੀਸ਼ਨ ਵੱਧ ਚੁੱਕਿਆ, ਭਾਵੇਂ ਪੰਜਾਬੀ ਇੰਡਸਟਰੀ ਹੈ, ਬਾਲੀਵੁੱਡ ਹੈ, ਤਾਮਿਲ ਇੰਡਸਟਰੀ ਹੈ। ਪਰ ਇਹ ਜਨਾਬ ਜਿਹੜੇ ਹੈਗੇ ਨੇ, ਇਹ ਕੰਪੀਟੀਸ਼ਨ 'ਚ ਬਲੀਵ ਨਹੀਂ ਕਰਦੇ, ਕਿਉਂਕਿ ਜਿੱਥੇ ਗਿੱਪੀ ਗਰੇਵਾਲ ਦੀ ਗੱਲ ਆਉਂਦੀ ਹੈ, ਦਿਲਜੀਤ ਦੋਸਾਂਝ ਦੀ ਗੱਲ ਆਉਂਦੀ ਹੈ ਜਾਂ ਗਣੇਸ਼ ਆਚਾਰਿਆ ਵਰਗੇ ਵੱਡੇ ਨਾਮ ਆਉਂਦੇ ਨੇ, ਤਾਂ ਉਹਨਾਂ ਨਾਲ ਆਲਰੇਡੀ ਕੰਮ ਕਰ ਚੁੱਕੇ ਨੇ। ਅੱਗੇ ਫਿਊਚਰ ਵਿੱਚ ਇਹ ਹੋਰ ਨਾਮ ਕਮਾਉਣਾ ਚਾਹੁੰਦੇ ਨੇ। ਤੇ ਜਿਹੜਾ ਸਮਾਜ ਅੱਜ ਵੀ ਕੋਰੀਓਗ੍ਰਾਫਰਸ ਨੂੰ ਇਹ ਨਜ਼ਰੀਏ ਨਾਲ ਦੇਖਦਾ, ਉਹਨਾਂ ਨੂੰ ਭਾਂਡ, ਮਰਾਸੀ ਵਰਗੇ ਸ਼ਬਦ, ਹੋਰ ਵੀ ਕਈ ਨਚਾਰ ਯੂਜ਼ ਕਰਦਾ ਹੈ। ਕਮੈਂਟਸ ਰਾਹੀਂ ਵਿਚਾਰ ਤੁਸੀਂ ਸਾਂਝੇ ਕਰ ਸਕਦੇ ਹੋ ਇਨਬਾਕਸ ਵਿੱਚ ਕਿ ਇਹ ਚੀਜ਼ ਸਹੀ ਹੈ। ਇੱਕ ਇਨਸਾਨ ਮਿਹਨਤ ਕਰਕੇ ਆਪਣੇ ਰੁਤਬੇ ਨੂੰ ਬਣਾਉਂਦਾ, ਪਰ ਕੁਝ ਲੋਕ ਇਹ ਚੀਜ਼ ਨਹੀਂ ਸਹਿ ਪਾਉਂਦੇ। ਕੀ ਸਮਾਜ ਦੀ ਸੋਚ ਬਦਲਣ ਦੀ ਲੋੜ ਹੈਗੀ ਹੈ? ਸਮਾਜ ਦੀ ਸੋਚ ਕਿੰਨੀ ਪਰਸੈਂਟ ਬਦਲੀ ਹੈ, ਕਿੰਨੀ ਹੋਰ ਪਰਸੈਂਟ ਬਦਲਣ ਦੀ ਲੋੜ ਹੈਗੀ ਹੈ? ਕਮੈਂਟਸ ਨਾਲ ਤੁਸੀਂ ਵਿਚਾਰ ਇਨਬਾਕਸ ਵਿੱਚ ਦੱਸ ਸਕਦੇ ਹੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।